ਬਾਰਿਸ਼ਾਂ ਦਾ ਮੌਸਮ ਹੈ ਤੇ ਚਾਹ ਦੇ ਨਾਲ ਕੁਛ ਨਾ ਕੁਛ ਖਾਣ ਨੂੰ ਜ਼ਰੂਰ ਦਿਲ ਕਰਦਾ ਹੈ। ਅੱਜ ਆਪਾਂ ਬਣਾਵਾਂਗੇ ਇੱਕ ਆਟੇ ਤੋਂ ਤਿੰਨ ਤਰ੍ਹਾਂ ਦੀ ਮਟਰੀ, ਜੋ ਕਿ ਬਹੁਤ ਹੀ ਜ਼ਿਆਦਾ ਕ੍ਰਿਸਪੀ ਬਣ ਕੇ ਤਿਆਰ ਹੋਵੇਗੀ ਤੇ ਬਹੁਤ ਹੀ ਜ਼ਿਆਦਾ ਟੇਸਟੀ ਬਣੇਗੀ। ਤੁਸੀਂ ਇੱਕ ਵਾਰੀ ਜ਼ਰੂਰ ਇਸ ਨੂੰ ਟਰਾਈ ਕਰਿਓ। ਇੱਕ ਵਾਰੀ ਬਣਾ ਲਓਗੇ ਤਾਂ ਤੁਸੀਂ ਮਹੀਨਾ ਭਰ ਸਟੋਰ ਕਰਕੇ ਇਸ ਨੂੰ ਰੱਖ ਸਕਦੇ ਹੋ ਤੇ ਖਾ ਸਕਦੇ ਹੋ। ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਮੇਰੇ ਚੈਨਲ ਸੁਰਖਾਬ ਸੇਖੋਂ ਵਿੱਚ। ਮੇਰੀ ਇੱਕ ਰਿਕੁਐਸਟ ਹੈ, ਜੇਕਰ ਤੁਹਾਨੂੰ ਮੇਰੀਆਂ ਵੀਡੀਓਜ਼ ਵਧੀਆ ਲੱਗਦੀਆਂ ਹਨ ਤਾਂ ਪਲੀਜ਼ ਇਹਨਾਂ ਨੂੰ ਵੱਧ ਤੋਂ ਵੱਧ ਲਾਈਕ ਤੇ ਸ਼ੇਅਰ ਜ਼ਰੂਰ ਕਰਿਆ ਕਰੋ। ਚਲੋ ਆਪਾਂ ਹੁਣ ਮਟਰੀ ਬਣਾਉਣਾ ਸਟਾਰਟ ਕਰਦੇ ਹਾਂ। ਸਭ ਤੋਂ ਪਹਿਲਾਂ ਮੈਂ ਇੱਥੇ ਦੋ ਕੌਲੀਆਂ ਆਟੇ ਦੀਆਂ ਲਵਾਂਗੀ। ਤੁਸੀਂ ਆਪਣੇ ਹਿਸਾਬ ਦੇ ਨਾਲ ਆਟਾ ਵੱਧ ਘੱਟ ਕਰ ਸਕਦੇ ਹੋ ਤੇ ਇੱਕ ਕੌਲੀ ਇਸ ਦੇ ਵਿੱਚ ਮੈਂ ਮੈਦੇ ਦੀ ਐਡ ਕਰਾਂਗੀ। ਤੁਸੀਂ ਸਾਰਾ ਆਟਾ ਵੀ ਲੈ ਸਕਦੇ ਹੋ ਤੇ ਸਾਰਾ ਮੈਦਾ ਵੀ ਲੈ ਸਕਦੇ ਹੋ। ਹੁਣ ਮੈਂ ਇੱਕ ਚਮਚ ਇੱਥੇ ਅਜਵਾਇਣ ਦਾ ਲਿਆ ਹੈ ਤੇ ਇਸ ਨੂੰ ਆਪਾਂ ਹੱਥ ਦੇ ਨਾਲ ਇਸ ਤਰ੍ਹਾਂ ਮਸਲ ਕੇ ਇਸ ਦੇ ਵਿੱਚ ਐਡ ਕਰਾਂਗੇ, ਕਿਉਂਕਿ ਜਦੋਂ ਆਪਾਂ ਅਜਵਾਇਣ ਨੂੰ ਮਸਲ ਕੇ ਐਡ ਕਰਦੇ ਹਾਂ ਤੇ ਇਸ ਦਾ ਬਹੁਤ ਹੀ ਜ਼ਿਆਦਾ ਟੇਸਟ ਵਧੀਆ ਆਉਂਦਾ ਹੈ। ਤੇ ਇਸ ਦੇ ਵਿੱਚ ਇੱਕ ਚਮਚ ਤਕਰੀਬਨ ਆਪਾਂ ਨਮਕ ਦਾ ਐਡ ਕਰ ਲਵਾਂਗੇ। ਬਾਕੀ ਤੁਸੀਂ ਆਪਣੇ ਸਵਾਦ ਦੇ ਅਨੁਸਾਰ ਵੱਧ ਘੱਟ ਨਮਕ ਕਰ ਸਕਦੇ ਹੋ। ਹੁਣ ਮੋਇਨ ਦੇ ਲਈ ਇਸ ਦੇ ਵਿੱਚ ਮੈਂ 2 ਵੱਡੇ ਚਮਚ ਦੇਸੀ ਘਿਓ ਦੇ ਐਡ ਕੀਤੇ ਹਨ। ਤੁਸੀਂ ਤੇਲ ਵੀ ਐਡ ਕਰ ਸਕਦੇ ਹੋ, ਪਰ ਜਦੋਂ ਆਪਾਂ ਦੇਸੀ ਘਿਓ ਐਡ ਕਰਦੇ ਹਾਂ ਤੇ ਇਸ ਦੇ ਨਾਲ ਮਟਰੀ ਬਹੁਤ ਹੀ ਜ਼ਿਆਦਾ ਕ੍ਰਿਸਪੀ ਬਣ ਕੇ ਤਿਆਰ ਹੁੰਦੀ ਹੈ। ਹੁਣ ਆਪਾਂ ਇੱਕ ਵਾਰੀ ਸਾਰੇ ਆਟੇ ਨੂੰ ਘਿਓ ਦੇ ਨਾਲ ਮਿਕਸ ਕਰ ਲਵਾਂਗੇ ਤੇ ਇਸ ਤਰ੍ਹਾਂ ਤੁਸੀਂ ਮੋਇਨ ਨੂੰ ਚੈੱਕ ਕਰਨਾ ਹੈ। ਜਦੋਂ ਆਟੇ ਦੀ ਮੁੱਠੀ ਵੱਜ ਗਈ ਤੇ ਸਮਝ ਲੈਣਾ ਕਿ ਆਪਣੀ ਮੋਇਨ ਪਰਫੈਕਟ ਹੈ। ਹੁਣ ਆਪਾਂ ਥੋੜਾ ਥੋੜਾ ਪਾਣੀ ਐਡ ਕਰਕੇ ਇਸ ਦਾ ਆਟਾ ਤਿਆਰ ਕਰਾਂਗੇ। ਆਪਾਂ ਬਹੁਤ ਜ਼ਿਆਦਾ ਪਤਲਾ ਆਟਾ ਨਹੀਂ ਗੁੰਨਣਾ, ਆਪਾਂ ਥੋੜਾ ਜਿਹਾ ਸਖਤ ਆਟਾ ਹੀ ਗੁੰਨਾਂਗੇ, ਜਿਸ ਦੇ ਨਾਲ ਮਟਰੀ ਬਹੁਤ ਹੀ ਜ਼ਿਆਦਾ ਵਧੀਆ ਆਵੇਗੀ। ਇਸ ਤਰ੍ਹਾਂ ਆਪਾਂ ਹੱਥਾਂ ਦੇ ਨਾਲ ਸੈੱਟ ਕਰਨਾ ਹੈ ਇਸ ਨੂੰ। ਬਹੁਤ ਜ਼ਿਆਦਾ ਆਪਾਂ ਮੁੱਕੀਆਂ ਦੇ ਕੇ ਆਟਾ ਨਹੀਂ ਤਿਆਰ ਕਰਨਾ, ਜਸਟ ਇਸ ਨੂੰ ਇਸ ਹੱਥਾਂ ਨਾਲ ਮਲ ਕੇ ਆਪਾਂ ਰੱਖ ਦੇਣਾ ਹੈ। 5 ਮਿੰਟ ਲਈ ਇਸ ਨੂੰ ਆਪਾਂ ਰੈਸਟ ਲਈ ਰੱਖ ਦਵਾਂਗੇ ਤਾਂ ਕਿ ਸੈੱਟ ਹੋ ਜਾਵੇ। ਓਨੇ ਟਾਈਮ ਦੇ ਲਈ ਆਪਾਂ ਤੇਲ ਗਰਮ ਹੋਣ ਲਈ ਰੱਖ ਦਵਾਂਗੇ। ਗੈਸ ਤੇ ਕੜਾਈ ਰੱਖਾਂਗੇ, ਗੈਸ ਨੂੰ ਔਨ ਕਰਾਂਗੇ ਤੇ ਇਸ ਦੇ ਵਿੱਚ ਆਪਾਂ ਤੇਲ ਐਡ ਕਰ ਦਵਾਂਗੇ। ਲੋ ਫਲੇਮ ਦੇ ਉੱਪਰ ਆਪਾਂ ਤੇਲ ਗਰਮ ਹੋਣ ਲਈ ਰੱਖ ਦਿੱਤਾ ਹੈ। ਚਲੋ ਜੀ, ਹੁਣ ਆਪਾਂ ਸਭ ਤੋਂ ਪਹਿਲਾਂ ਮੱਠੀਆਂ ਦੀ ਤਿਆਰੀ ਕਰਦੇ ਹਾਂ। ਇਸ ਦੇ ਲਈ ਸਭ ਤੋਂ ਪਹਿਲਾਂ ਆਪਾਂ ਇੱਕ ਵੱਡੇ ਸਾਈਜ਼ ਦਾ ਪੇੜਾ ਲੈ ਲਵਾਂਗੇ ਤੇ ਹੁਣ ਇਸ ਨੂੰ ਆਪਾਂ ਇਸ ਤਰ੍ਹਾਂ ਇੱਕ ਚੌਪਰ ਬੋਰਡ ਦੇ ਉੱਪਰ ਰੱਖ ਕੇ ਇਸ ਦੀ ਰੋਟੀ ਵੇਲ ਲਵਾਂਗੇ। ਤੁਸੀਂ ਚਕਲੇ ਦੇ ਉੱਪਰ ਰੱਖ ਕੇ ਵੀ ਵੇਲ ਸਕਦੇ ਹੋ ਜਾਂ ਤੁਸੀਂ ਸ਼ੈਲਫ ਦੇ ਉੱਪਰ ਰੱਖ ਕੇ ਵੀ ਇਸ ਨੂੰ ਵੇਲ ਸਕਦੇ ਹੋ। ਆਪਾਂ ਰੋਟੀ ਬਹੁਤ ਜ਼ਿਆਦਾ ਪਤਲੀ ਥੋੜੀ ਜਿਹੀ ਆਪਾਂ ਮੋਟੀ ਹੀ ਰੱਖਾਂਗੇ।
ਮੈਂ ਇਸ ਤਰ੍ਹਾਂ ਚੌਪਰ ਬੋਰਡ ਲਿਆ ਹੈ ਤੇ ਉਸ ਦੇ ਉੱਪਰ ਰੱਖ ਕੇ ਇਸ ਨੂੰ ਆਪਾਂ ਵੇਲ ਲਵਾਂਗੇ।
ਆਪਾਂ ਬਹੁਤ ਜ਼ਿਆਦਾ ਪਤਲੀ ਨਹੀਂ ਰੋਟੀ ਕਰਨੀ, ਨਾ ਹੀ ਬਹੁਤ ਜ਼ਿਆਦਾ ਆਪਾਂ ਮੋਟੀ ਰੱਖਣੀ ਹੈ।
ਤੁਹਾਨੂੰ ਮੈਂ ਦਿਖਾਵਾਂਗੀ ਕਿ ਆਪਾਂ ਕਿਸ ਤਰ੍ਹਾਂ ਦੀ ਰੋਟੀ ਰੱਖਣੀ ਹੈ।
ਤੁਹਾਨੂੰ ਮੈਂ ਦਿਖਾਵਾਂਗੀ ਕਿ ਅੱਗੇ ਆਪਾਂ ਕਿਸ ਤਰ੍ਹਾਂ ਦੀ ਰੋਟੀ ਲੈਣੀ ਹੈ।
ਇਸ ਤਰ੍ਹਾਂ ਦੇਖੋ, ਏਡੇ ਵੱਡੇ ਸਾਈਜ਼ ਦੀ ਮੈਂ ਰੋਟੀ ਵੇਲ ਲਈ ਹੈ ਤੇ ਇਹ ਦੇਖੋ, ਇੰਨੀ ਕੀ ਇਹ ਮੋਟੀ ਹੋਣੀ ਚਾਹੀਦੀ ਹੁਣ ਮੈਂ ਇੱਥੇ ਇੱਕ ਗਲਾਸੀ ਲਈ ਹੈ, ਤਿੱਖੇ ਕੰਡਿਆਂ ਵਾਲੀ।
ਇੰਨੀ ਇੰਨੀ ਕੁ ਆਪਣੀ ਰੋਟੀ ਜਿਹੜੀ ਮੋਟੀ ਹੋਣੀ ਚਾਹੀਦੀ ਹੈ। ਹੁਣ ਆਪਾਂ ਇਸ ਤਰ੍ਹਾਂ ਇੱਕ ਗਲਾਸੀ ਲੈ ਲਵਾਂਗੇ। ਇਹ ਤਿੱਖੇ ਕੰਡਿਆਂ ਵਾਲੀ ਗਲਾਸੀ ਹੈ।
ਤੇ ਇਸ ਦੇ ਨਾਲ ਮੈਂ ਇਸ ਤਰ੍ਹਾਂ ਮੱਠੀਆਂ ਨੂੰ ਕੱਟ ਲਵਾਂਗੀ।
ਤੁਸੀਂ ਕਿਸੇ ਵੀ ਢੱਕਣ ਦੇ ਨਾਲ ਕਿਸੇ ਵੀ ਚੀਜ਼ ਦੇ ਨਾਲ ਇਸ ਨੂੰ ਕੱਟ ਕਰ ਸਕਦੇ ਹੋ।
ਤੁਸੀਂ ਕੋਈ ਵੀ ਢੱਕਣ ਵਗੈਰਾ ਵੀ ਯੂਜ਼ ਕਰ ਸਕਦੇ ਹੋ ਜਾਂ ਕਟਰ ਵੀ ਆਉਂਦੇ ਹਨ ਬਾਜ਼ਾਰ ਵਿੱਚ, ਤੁਸੀਂ ਉਹ ਵੀ ਯੂਜ਼ ਕਰ ਸਕਦੇ ਹੋ।
ਕੋਈ ਕੜੇ ਵਗੈਰਾ ਦੇ ਨਾਲ ਵੀ ਕੱਟ ਕਰ ਸਕਦੇ ਹੋ, ਪਰ ਮੈਂ ਇੱਥੇ ਤਿੱਖੀ ਜਿਹੀ ਇੱਕ ਗਲਾਸੀ ਲਈ ਹੈ। ਤੇ ਉਸ ਦੇ ਨਾਲ ਆਪਾਂ ਇਸ ਤਰ੍ਹਾਂ ਇਸ ਨੂੰ ਕੱਟ ਲਵਾਂਗੇ।
ਪਰ ਇਹ ਆਪਾਂ ਸਿੰਪਲ ਜਿਹਾ ਤੇ ਸਾਦਾ ਜਿਹਾ ਟਿਕਾਊ ਤੇ ਸਸਤਾ ਤਰੀਕਾ ਅਪਣਾਇਆ ਹੈ।
ਇਹ ਦੇਖੋ ਕਿੰਨੀ ਵਧੀਆ ਆਪਣੀਆਂ ਜਿਹੜੀਆਂ ਹੁਣ ਆਪਾਂ ਮੱਠੀਆਂ ਦੇ ਵਿੱਚ ਇਸ ਤਰ੍ਹਾਂ ਫੋਰਕ ਦੇ ਨਾਲ ਸ਼ੇਕ ਕਰ ਲਵਾਂਗੇ। ਜੇਕਰ ਆਪਾਂ ਇਸ ਤਰ੍ਹਾਂ ਇਹਨਾਂ ਦੇ ਵਿੱਚ ਸ਼ੇਕ ਨਾ ਕੀਤੇ ਤਾਂ ਇਹ ਫੁੱਲ ਕੇ ਪੂੜੀਆਂ ਬਣ ਜਾਣਗੀਆਂ। ਸਾਰੀਆਂ ਮੱਠੀਆਂ ਆਪਾਂ ਇਸ ਤਰ੍ਹਾਂ ਬਣਾ ਕੇ ਤਿਆਰ ਕਰ ਲਵਾਂਗੇ। ਲਓ ਜੀ, ਇੱਥੇ ਆਪਣੀਆਂ ਮੱਠੀਆਂ ਬਣ ਕੇ ਤਿਆਰ ਹੋ ਚੁੱਕੀਆਂ ਹਨ ਤੇ ਤੇਲ ਵੀ ਆਪਣਾ ਗਰਮ ਹੋ ਚੁੱਕਾ ਹੈ। ਇੱਥੇ ਇੱਕ ਗੱਲ ਦਾ ਧਿਆਨ ਰੱਖਣਾ ਹੈ, ਜਦੋਂ ਤੁਸੀਂ ਤੇਲ ਦੇ ਵਿੱਚ ਮੱਠੀਆਂ ਪਾਉਣੀਆਂ ਹਨ ਤੇਲ ਬਹੁਤ ਹੀ ਘੱਟ ਗਰਮ ਹੋਣਾ ਚਾਹੀਦਾ ਹੈ। ਇਸ ਗੱਲ ਦਾ ਤੁਸੀਂ ਜ਼ਰੂਰ ਧਿਆਨ ਰੱਖਣਾ ਹੈ। ਜੇਕਰ ਤੁਹਾਨੂੰ ਲੱਗੇ ਕਿ ਤੇਲ ਆਪਣਾ ਜ਼ਿਆਦਾ ਗਰਮ ਹੈ ਤਾਂ ਤੁਸੀਂ ਉੱਥੇ ਗੈਸ ਦਾ ਫਲੇਮ ਬੰਦ ਕਰਕੇ 1-2 ਮਿੰਟ ਲਈ ਵੇਟ ਕਰਕੇ ਫਿਰ ਮੱਠੀਆਂ ਐਡ ਕਰਨੀਆਂ ਹਨ। ਹੁਣ ਆਪਾਂ ਸਾਰੀਆਂ ਮੱਠੀਆਂ ਐਡ ਕਰ ਲਈਆਂ ਹਨ ਜਿੰਨੀਆਂ ਇੱਕ ਕੜਾਈ ਦੇ ਵਿੱਚ ਆਪਣੇ ਕੋਲੋਂ ਪਈਆਂ ਹਨ। ਹੁਣ ਆਪਾਂ ਇਹਨਾਂ ਨੂੰ ਹਿਲਾਉਣਾ ਨਹੀਂ ਹੈ। ਸਟਾਰਟਿੰਗ ਦੇ ਵਿੱਚ 1-2 ਮਿੰਟ ਲਈ ਉਸੇ ਤਰ੍ਹਾਂ ਹੀ ਆਪਾਂ ਰਹਿਣ ਦੇਣਾ ਹੈ ਤੇ ਫਿਰ ਇਸ ਤਰ੍ਹਾਂ ਹਲਕੇ ਹੱਥਾਂ ਦੇ ਨਾਲ ਆਪਾਂ ਚਮਚ ਦੇ ਨਾਲ ਹਿਲਾ ਲਵਾਂਗੇ ਤੇ ਲੋ ਫਲੇਮ ਦੇ ਉੱਪਰ ਹੀ ਆਪਾਂ ਇਹਨਾਂ ਨੂੰ ਬਣਾਉਣਾ ਹੈ, ਤਾਂ ਹੀ ਇਹ ਕ੍ਰਿਸਪੀ ਬਣ ਕੇ ਤਿਆਰ ਹੋਣਗੀਆਂ ਤੇ ਅੰਦਰ ਤੱਕ ਬਹੁਤ ਹੀ ਜ਼ਿਆਦਾ ਵਧੀਆ ਕ੍ਰਿਸਪੀ ਵੀ ਬਣਨਗੀਆਂ ਤੇ ਪੱਕਣਗੀਆਂ ਵੀ। ਜੇਕਰ ਆਪਾਂ ਹਾਈ ਫਲੇਮ ਦੇ ਉੱਪਰ ਇਹਨਾਂ ਨੂੰ ਪਾ ਦਿੱਤਾ ਤਾਂ ਇਹ 1 ਮਿੰਟ ਦੇ ਵਿੱਚ ਹੀ ਉੱਪਰੋਂ ਸੜ ਜਾਣਗੀਆਂ, ਜੋ ਕਿ ਨਾ ਤਾਂ ਟੇਸਟੀ ਬਣਨਗੀਆਂ, ਇਹ ਕੜਵੀਆਂ ਬਣ ਕੇ ਤਿਆਰ ਹੋਣਗੀਆਂ। ਇਹ ਦੇਖੋ, ਤੁਸੀਂ ਦੇਖ ਸਕਦੇ ਹੋ ਲੋ ਫਲੇਮ ਦੇ ਉੱਪਰ ਆਪਣੀਆਂ ਕਿੰਨੀਆਂ ਵਧੀਆ ਮੱਠੀਆਂ ਬਣ ਕੇ ਤਿਆਰ ਹੋਈਆਂ ਹਨ। ਹੁਣ ਇਸੇ ਤਰ੍ਹਾਂ ਬਾਕੀ ਸਾਰੀਆਂ ਮੱਠੀਆਂ ਵੀ ਆਪਾਂ ਬਣਾ ਕੇ ਤਿਆਰ ਕਰ ਲਵਾਂਗੇ। ਦੁਬਾਰਾ ਜਦੋਂ ਫਿਰ ਆਪਾਂ ਮੱਠੀਆਂ ਤੇਲ ਦੇ ਵਿੱਚ ਐਡ ਕਰਨੀਆਂ ਹਨ ਤੇ ਗੈਸ ਦਾ ਫਲੇਮ ਬੰਦ ਕਰਕੇ ਤੇਲ ਨੂੰ ਥੋੜਾ ਜਿਹਾ ਠੰਡਾ ਕਰਕੇ ਫਿਰ ਇਸ ਦੇ ਵਿੱਚ ਮੱਠੀਆਂ ਪਾਉਣੀਆਂ ਹਨ। ਇਹਨਾਂ ਗੱਲਾਂ ਦਾ ਧਿਆਨ ਰੱਖੋਗੇ ਤਾਂ ਮੱਠੀਆਂ ਬਹੁਤ ਹੀ ਜ਼ਿਆਦਾ ਵਧੀਆ ਬਣ ਕੇ ਤਿਆਰ ਹੋਣਗੀਆਂ ਤੇ ਕ੍ਰਿਸਪੀ ਵੀ ਬਹੁਤ ਬਣਨਗੀਆਂ। ਇਹ ਦੇਖੋ, ਇਹ ਮੱਠੀਆਂ ਆਪਣੀਆਂ ਬਣ ਕੇ ਤਿਆਰ ਹਨ ਤੇ ਹੁਣ ਆਪਾਂ ਤਿਆਰ ਕਰਾਂਗੇ ਮਟਰੀ, ਜੋ ਕਿ ਆਪਾਂ ਲੇਅਰਸ ਵਾਲੀ ਮਟਰੀ ਬਣਾ ਕੇ ਤਿਆਰ ਕਰਾਂਗੇ। ਤੁਸੀਂ ਇੱਕ ਵਾਰੀ ਜ਼ਰੂਰ ਇਸ ਨੂੰ ਟਰਾਈ ਕਰਿਓ, ਬਹੁਤ ਹੀ ਜ਼ਿਆਦਾ ਟੇਸਟੀ ਬਣਦੀ ਹੈ ਤੇ ਬਿਲਕੁਲ ਬਾਜ਼ਾਰ ਵਰਗੀ ਮਟਰੀ ਬਣ ਕੇ ਤਿਆਰ ਹੋਵੇਗੀ। ਹੁਣ ਆਪਾਂ ਉਸ ਆਟੇ ਦੇ ਵਿੱਚੋਂ ਅੱਧਾ ਆਟਾ ਇਸ ਤਰ੍ਹਾਂ ਤੋੜ ਲਵਾਂਗੇ ਤੇ ਇਸ ਦੇ ਹੁਣ ਆਪਾਂ ਛੋਟੇ-ਛੋਟੇ ਪੇੜੇ ਬਣਾ ਕੇ ਤਿਆਰ ਕਰਾਂਗੇ। ਜਿੰਨੀਆਂ ਵੀ ਤੁਸੀਂ ਲੇਅਰਸ ਬਣਾਉਣੀਆਂ ਚਾਹੁੰਦੇ ਹੋ ਉਸੇ ਹਿਸਾਬ ਨਾਲ ਪੇੜੇ ਬਣਾ ਸਕਦੇ ਹੋ। ਮੈਂ ਇੱਥੇ 4 ਪੇੜੇ ਛੋਟੇ-ਛੋਟੇ ਇੱਕੋ ਸਾਈਜ਼ ਦੇ ਤਿਆਰ ਕਰਾਂਗੀ। ਇਹ ਦੇਖੋ, ਇਸ ਤਰ੍ਹਾਂ ਆਪਾਂ ਇੱਕੋ ਸਾਈਜ਼ ਦੇ 4 ਪੇੜੇ ਕਰ ਲੈਣੇ ਹਨ। ਪਹਿਲਾਂ ਆਪਾਂ ਇੱਕ ਇੱਥੇ ਸਲਰੀ ਤਿਆਰ ਕਰ ਲਵਾਂਗੇ। ਮੈਂ ਇੱਥੇ 2 ਚਮਚ ਮੈਦੇ ਦੇ ਲਏ ਹਨ ਤੇ ਆਪਾਂ 2 ਤੋਂ 3 ਚਮਚ ਇਸ ਦੇ ਵਿੱਚ ਪਾਵਾਂਗੇ ਦੇਸੀ ਘਿਓ ਦੇ। ਇਸ ਨੂੰ ਆਪਾਂ ਮਿਕਸ ਕਰ ਲਵਾਂਗੇ। ਇਹ ਸਲਰੀ ਆਪਾਂ ਕਦੋਂ ਯੂਜ਼ ਕਰਨੀ ਹੈ ਇਹ ਵੀ ਤੁਹਾਨੂੰ ਮੈਂ ਅੱਗੇ ਦੱਸਦੀ ਹਾਂ। ਇਹ ਦੇਖੋ, ਆਪਣੀ ਸਲਰੀ ਬਣ ਕੇ ਤਿਆਰ ਹੋ ਚੁੱਕੀ ਹੈ। ਇਹ ਦੇਖੋ, ਇਸ ਦੇ ਨਾਲ ਹੀ ਆਪਣੀ ਜਿਹੜੀ ਮਟਰੀ ਹੈ ਉਸ ਦੀਆਂ ਲੇਅਰਸ ਬਣ ਕੇ ਤਿਆਰ ਹੋਣਗੀਆਂ।
ਹੁਣ ਆਪਾਂ ਇੱਥੇ ਰੋਟੀਆਂ ਵੇਲ ਲਵਾਂਗੇ। ਹੁਣ ਇੱਥੇ ਆਪਾਂ ਪਹਿਲਾਂ ਰੋਟੀਆਂ ਵੇਲ ਲਵਾਂਗੇ। ਚਾਰੇ ਰੋਟੀਆਂ ਆਪਾਂ ਪਹਿਲਾਂ ਇੱਕ ਵਾਰੀ ਵੇਲ ਲੈਣੀਆਂ ਹੈ ਤੇ ਉਹਨਾਂ ਨੂੰ ਆਪਾਂ ਸਾਈਡ ਤੇ ਰੱਖ ਲਵਾਂਗੇ। ਇੱਥੇ ਦੇਖੋ, ਆਪਾਂ ਫੁਲਕੇ ਸਾਰੇ ਵੇਲ ਲਏ ਹਨ। ਹੁਣ ਇਸ ਤਰ੍ਹਾਂ ਇੱਕ ਰੋਟੀ ਆਪਾਂ ਚੌਪਰ ਬੋਰਡ ਦੇ ਉੱਪਰ ਰੱਖਾਂਗੇ ਤੇ ਇਸ ਦੇ ਉੱਪਰ ਆਪਾਂ ਲਗਾਵਾਂਗੇ ਇਹ ਜਿਹੜੀ ਆਪਾਂ ਸਲਰੀ ਬਣਾਈ ਸੀਗੀ ਮੈਦੇ ਦੀ ਤੇ ਘਿਓ ਦੀ। ਚਾਰੇ ਪਾਸੇ ਚੰਗੀ ਤਰ੍ਹਾਂ ਰੋਟੀ ਦੇ ਉੱਪਰ ਆਪਾਂ ਇਸ ਨੂੰ ਲਗਾ ਦੇਣਾ ਹੈ ਤੇ ਦੂਸਰੀ ਰੋਟੀ ਚੱਕਾਂਗੇ ਤੇ ਇਸ ਦੇ ਉੱਪਰ ਇਸ ਤਰ੍ਹਾਂ ਆਪਾਂ ਰੱਖ ਦਵਾਂਗੇ। ਫਿਰ ਇਸੇ ਤਰ੍ਹਾਂ ਇਸ ਦੇ ਉੱਪਰ ਵੀ ਆਪਾਂ ਇਸ ਤਰ੍ਹਾਂ ਸਲਰੀ ਲਗਾ ਲਵਾਂਗੇ ਤੇ ਤੀਸਰਾ ਫੁਲਕਾ ਵੀ ਇਸ ਦੇ ਉੱਪਰ ਆਪਾਂ ਇਸ ਤਰ੍ਹਾਂ ਰੱਖ ਦਵਾਂਗੇ। ਇਸੇ ਤਰ੍ਹਾਂ ਆਪਾਂ ਵਾਰ-ਵਾਰ ਸਲਰੀ ਲਗਾ ਕੇ ਤੇ ਚਾਰ ਫੁਲਕੇ ਇਸ ਤਰ੍ਹਾਂ ਸੈੱਟ ਕਰ ਲੈਣੇ ਹਨ। ਇਹ ਦੇਖੋ, ਹੁਣ ਆਪਾਂ ਚੌਥੀ ਜਿਹੜੀ ਰੋਟੀ ਹੈ ਉਹ ਵੀ ਇਸ ਦੇ ਉੱਪਰ ਰੱਖ ਦਵਾਂਗੇ ਤੇ ਇਸ ਤਰ੍ਹਾਂ ਹਲਕੇ ਹੱਥਾਂ ਦੇ ਨਾਲ ਇਸ ਨੂੰ ਆਪਾਂ ਪ੍ਰੈਸ ਕਰ ਲਵਾਂਗੇ। ਹੁਣ ਆਪਾਂ ਇਸ ਨੂੰ ਵੇਲ ਲਵਾਂਗੇ। ਵੇਲਣਾ ਵੀ ਬਹੁਤ ਹੀ ਹਲਕੇ ਹੱਥਾਂ ਦੇ ਨਾਲ ਹੈ। ਵੇਲ ਕੇ ਇਸ ਦੀ ਆਪਾਂ ਇੱਕ ਥੋੜੀ ਜਿਹੀ ਵੱਡੇ ਸਾਈਜ਼ ਦੀ ਰੋਟੀ ਇਸ ਤਰ੍ਹਾਂ ਬਣਾ ਲਵਾਂਗੇ। ਹੁਣ ਫਿਰ ਇਸ ਦੇ ਉੱਪਰ ਆਪਾਂ ਸਲਰੀ ਲਗਾ ਲਵਾਂਗੇ ਤੇ ਇਸ ਨੂੰ ਆਪਾਂ ਹੁਣ ਜਿਸ ਤਰ੍ਹਾਂ ਪਰੌਂਠਾ ਬਣਾਈਦਾ ਹੈ ਉਸ ਸ਼ੇਪ ਦੇ ਵਿੱਚ ਫੋਲਡ ਕਰ ਲਵਾਂਗੇ। ਇਸ ਤਰ੍ਹਾਂ ਇੱਕ ਸਾਈਡ ਤੋਂ ਫੋਲਡ ਕਰਕੇ ਫਿਰ ਇਸ ਦੇ ਉੱਪਰ ਆਪਾਂ ਸਲਰੀ ਲਗਾਵਾਂਗੇ ਤੇ ਫਿਰ ਦੂਸਰੀ ਸਾਈਡ ਤੋਂ ਫੋਲਡ ਕਰਕੇ ਫਿਰ ਇਸ ਦੇ ਉੱਪਰ ਆਪਾਂ ਸਲਰੀ ਲਗਾ ਲਵਾਂਗੇ ਤੇ ਹੁਣ ਦੋਨਾਂ ਸਾਈਡਾਂ ਤੋਂ ਆਪਾਂ ਇਸ ਤਰ੍ਹਾਂ ਫੋਲਡ ਕਰ ਦਵਾਂਗੇ। ਜਿਸ ਤਰ੍ਹਾਂ ਮੈਂ ਫੋਲਡ ਕਰ ਰਹੀ ਹਾਂ, ਤੁਸੀਂ ਦੇਖ ਕੇ ਇਸੇ ਤਰ੍ਹਾਂ ਹੀ ਫੋਲਡ ਕਰ ਲੈਣਾ ਹੈ। ਇਹ ਦੇਖੋ, ਹੁਣ ਆਪਣਾ ਬਿਲਕੁਲ ਪਰੌਂਠੇ ਦੀ ਸ਼ੇਪ ਦੇ ਵਿੱਚ ਇਹ ਆਪਣਾ ਪੂਰਾ ਸੈੱਟ ਹੋ ਗਿਆ ਹੈ। ਇਸੇ ਤਰ੍ਹਾਂ ਬਾਕੀ ਦੂਸਰਾ ਵੀ ਆਪਾਂ ਸੈੱਟ ਕਰ ਲਵਾਂਗੇ। ਹੁਣ ਆਪਾਂ ਇੱਕ ਇਸ ਤਰ੍ਹਾਂ ਪੇੜੇ ਨੂੰ ਚੱਕਾਂਗੇ ਤੇ ਬਿਲਕੁਲ ਹਲਕੇ ਹੱਥਾਂ ਦੇ ਨਾਲ ਆਪਾਂ ਇਸ ਨੂੰ ਵੇਲ ਲਵਾਂਗੇ। ਇਸ ਦੇ ਉੱਪਰ ਜ਼ਿਆਦਾ ਤੁਸੀਂ ਦਬਾਅ ਨਹੀਂ ਪਾਉਣਾ, ਨਹੀਂ ਤੇ ਆਪਣੀ ਜਿਹੜੀ ਮਟਰੀ ਬਣਾਉਣੀ ਹੈ ਉਸ ਦੀਆਂ ਲੇਅਰਸ ਖਰਾਬ ਹੋਣਗੀਆਂ। ਬਿਲਕੁਲ ਹਲਕੇ ਹੱਥਾਂ ਦੇ ਨਾਲ ਇਸ ਤਰ੍ਹਾਂ ਆਪਾਂ ਵੇਲ ਲੈਣਾ ਹੈ। ਮੈਂ ਤੁਹਾਨੂੰ ਦੱਸਦੀ ਹਾਂ ਕਿ ਕਿੰਨਾ ਕੁ ਆਪਾਂ ਮੋਟਾ ਰੱਖਣਾ ਹੈ। ਇਹ ਦੇਖੋ, ਇੰਨੀ ਕੁ ਰੋਟੀ ਆਪਣੀ ਇਹ ਮੋਟੀ ਹੋਣੀ ਚਾਹੀਦੀ ਹੈ। ਹੁਣ ਆਪਾਂ ਇਸ ਨੂੰ ਕੱਟ ਕਰ ਲਵਾਂਗੇ। ਤੁਸੀਂ ਜਿਸ ਵੀ ਸ਼ੇਪ ਦੇ ਵਿੱਚ ਬਣਾਉਣਾ ਚਾਹੋ ਉਸ ਦੇ ਵਿੱਚ ਹੀ ਇਸ ਨੂੰ ਕੱਟ ਕਰ ਸਕਦੇ ਹੋ। ਮੈਂ ਇਸ ਤਰ੍ਹਾਂ ਚੌਰਸ ਸ਼ੇਪ ਦੇ ਵਿੱਚ ਬਣਾਵਾਂਗੀ ਤੇ ਇਸ ਤਰ੍ਹਾਂ ਮੈਂ ਇਸ ਨੂੰ ਕੱਟ ਕਰ ਲਵਾਂਗੀ। ਸਾਰੀ ਮਟਰੀ ਆਪਾਂ ਇਸੇ ਤਰ੍ਹਾਂ ਹੀ ਕੱਟ ਕਰ ਲਵਾਂਗੇ। ਇਹ ਦੇਖੋ, ਇਸ ਤਰ੍ਹਾਂ ਮੈਂ ਮਟਰੀ ਕੱਟ ਕੇ ਇਸ ਨੂੰ ਆਪਾਂ ਪਲੇਟ ਦੇ ਵਿੱਚ ਰੱਖ ਲਵਾਂਗੇ।
ਹੁਣ ਆਪਾਂ ਇਸ ਨੂੰ ਫਰਾਈ ਕਰ ਲਵਾਂਗੇ। ਇਹ ਦੇਖੋ, ਮੈਂ ਉਹੀ ਤੇਲ ਲਿਆ ਹੈ ਜਿਸ ਦੇ ਵਿੱਚ ਪਹਿਲਾਂ ਮੈਂ ਮੱਠੀਆਂ ਕੱਢੀਆਂ ਸੀ, ਪਰ ਇਸ ਗੈਸ ਦਾ ਫਲੇਮ ਮੈਂ ਬੰਦ ਕਰ ਦਿੱਤਾ ਸੀ ਤੇ ਬਿਲਕੁਲ ਇਹ ਥੋੜਾ ਠੰਡਾ ਹੋ ਚੁੱਕਾ ਹੈ। ਹੁਣ ਇਸ ਦੇ ਵਿੱਚ ਆਪਾਂ ਇਹ ਮਟਰੀ ਪਾ ਦੇਵਾਂਗੇ। ਮਟਰੀ ਪਾਉਣ ਤੋਂ ਮਗਰੋਂ ਇਸ ਤਰ੍ਹਾਂ ਆਪਾਂ ਥੋੜਾ ਜਿਹਾ ਹਿਲਾਵਾਂਗੇ। ਇਸ ਨੂੰ ਆਪਾਂ ਕਿਸੇ ਹੋਰ ਛਾਨਣੀ ਜਾਂ ਚਮਚੇ ਦੇ ਨਾਲ ਨਹੀਂ ਹਿਲਾਉਣਾ, ਜਸਟ ਇਸ ਤਰ੍ਹਾਂ ਇਸ ਨੂੰ ਆਪਾਂ ਹਿਲਾ ਲਵਾਂਗੇ ਥੋੜਾ ਜਿਹਾ ਘੁਮਾ ਕੇ। ਫਿਰ ਹੁਣ ਆਪਾਂ ਇਸ ਨੂੰ ਚਮਚ ਦੇ ਨਾਲ ਹਿਲਾਵਾਂਗੇ ਤੇ ਬਿਲਕੁਲ ਲੋ ਫਲੇਮ ਦੇ ਉੱਪਰ ਪਕਾਵਾਂਗੇ। ਜਿਸ ਤਰ੍ਹਾਂ ਇਹ ਪੱਕੀ ਜਾਵੇਗੀ, ਇਸ ਤਰ੍ਹਾਂ ਇਸ ਦੀਆਂ ਤੁਸੀਂ ਲੇਅਰਸ ਦੇਖ ਸਕਦੇ ਹੋ, ਬਹੁਤ ਹੀ ਜ਼ਿਆਦਾ ਵਧੀਆ ਲੇਅਰਸ ਬਣ ਕੇ ਤਿਆਰ ਹੋਈਆਂ ਹਨ। ਤੁਸੀਂ ਦੇਖ ਕੇ ਕਹਿ ਨਹੀਂ ਸਕਦੇ ਕਿ ਮਟਰੀ ਆਪਾਂ ਘਰ ਦੇ ਵਿੱਚ ਬਣਾਈ ਹੈ ਜਾਂ ਬਾਜ਼ਾਰੋਂ ਲਈ ਹੈ। ਤੁਹਾਡੇ ਸਾਹਮਣੇ ਦੇਖੋ ਕਿੰਨੀਆਂ ਲੇਅਰਸ ਬਣ ਕੇ ਤਿਆਰ ਹੋਈਆਂ ਹਨ। ਇੱਕ ਗੱਲ ਦਾ ਧਿਆਨ ਰੱਖਣਾ ਹੈ ਕਿ ਲੋ ਫਲੇਮ ਦੇ ਉੱਪਰ ਮਟਰੀ ਨੂੰ ਪਕਾਉਣਾ ਹੈ ਤੇ ਤੇਲ ਦੇ ਵਿੱਚ ਜਦੋਂ ਵੀ ਆਪਾਂ ਮਟਰੀ ਪਕਾਉਣੀ ਹੈ ਤੇ ਉਸ ਟਾਈਮ ਤੇਲ ਆਪਣਾ ਘੱਟ ਗਰਮ ਹੋਣਾ ਚਾਹੀਦਾ ਹੈ। ਇਹ ਇੱਕ ਦੋ ਚੀਜ਼ਾਂ ਦਾ ਧਿਆਨ ਰੱਖੋਗੇ ਤੇ ਪਰਫੈਕਟ ਮਟਰੀ ਆਪਣੀ ਬਣ ਕੇ ਤਿਆਰ ਹੋਵੇਗੀ। ਦੇਖੋ, ਲੇਅਰਸ ਵਾਲੀ ਮਟਰੀ ਵੀ ਬਣ ਕੇ ਤਿਆਰ ਹੋ ਚੁੱਕੀ ਹੈ। ਲਾਸਟ ਦੇ ਵਿੱਚ ਇੱਕ ਪੇੜਾ ਰਹਿ ਗਿਆ ਸੀ ਛੋਟਾ ਜਿਹਾ, ਤਾਂ ਮੇਰੀ ਬੇਟੀ ਕਹਿੰਦੀ ਕਿ ਮੈਂ ਇਸ ਦੀ ਮਟਰੀ ਤਿਆਰ ਕਰਾਂਗੀ। ਮੈਂ ਕਿਹਾ ਚਲੋ ਤੁਸੀਂ ਕਰ ਲਓ। ਉਹਨਾਂ ਨੇ ਉਸ ਪੇੜੇ ਦੀ ਰੋਟੀ ਵੇਲ ਲਈ ਤੇ ਰੋਟੀ ਦੇ ਹੁਣ ਉਸਨੇ ਇੰਨੀ ਪਤਲੀ ਰੋਟੀ ਵੇਲੀ ਹੈ ਤੇ ਹੁਣ ਉਹ ਟਰਾਈਐਂਗਲ ਸ਼ੇਪ ਦੀਆਂ ਮਟਰੀ ਬਣਾ ਕੇ ਤਿਆਰ ਕਰੇਗੀ। ਇਹ ਉਹ ਕੱਟ ਕਰ ਰਹੀ ਸੀ, ਮੈਂ ਦੂਸਰੀ ਮਟਰੀ ਜਿਹੜੀ ਉਹ ਬਣਾ ਰਹੀ ਸੀ। ਇਹ ਦੇਖੋ, ਤੁਸੀਂ ਦੇਖ ਸਕਦੇ ਹੋ ਉਸਨੇ ਇਹ ਮਟਰੀ ਕੱਟ ਕਰ ਲਈ ਹੈ। ਆਪਾਂ ਇਸ ਨੂੰ ਵੀ ਫਰਾਈ ਕਰ ਲਵਾਂਗੇ। ਇਹ ਦੇਖੋ, ਸਾਰੀਆਂ ਮਟਰੀਆਂ ਆਪਣੀਆਂ ਬਹੁਤ ਹੀ ਜ਼ਿਆਦਾ ਕ੍ਰਿਸਪੀ ਬਣ ਕੇ ਤਿਆਰ ਹੋਈਆਂ ਹਨ। ਮੱਠੀਆਂ ਵੀ ਬਿਲਕੁਲ ਬਾਜ਼ਾਰ ਵਰਗੀਆਂ ਬਣ ਕੇ ਤਿਆਰ ਹੋਈਆਂ ਹਨ। ਤੇ ਤੁਹਾਨੂੰ ਮੈਂ ਉਹ ਵੀ ਦਿਖਾਉਂਦੀ ਹਾਂ ਜਿਹੜੀਆਂ ਮੇਰੀ ਬੇਟੀ ਨੇ ਬਣਾਈਆਂ ਹਨ। ਫਰਾਈ ਮੈਂ ਕੀਤੀਆਂ ਸਨ, ਬਾਕੀ ਕੱਟੀਆਂ ਉਹਨੇ ਸਨ। ਇਹ ਆਪਣੀਆਂ ਮੱਠੀਆਂ ਤੇ ਮਟਰੀ ਬਾਜ਼ਾਰ ਤੋਂ ਵੀ ਜ਼ਿਆਦਾ ਟੇਸਟੀ ਬਣ ਕੇ ਤਿਆਰ ਹੋਈ ਹੈ, ਕਿਉਂਕਿ ਆਪਾਂ ਘਰ ਦੇ ਵਿੱਚ ਵਧੀਆ ਤੇਲ ਯੂਜ਼ ਕਰਦੇ ਹਾਂ, ਵਧੀਆ ਆਟਾ ਯੂਜ਼ ਕਰਦੇ ਹਾਂ, ਹਰੇਕ ਚੀਜ਼ ਆਪਣੀ ਫਰੈਸ਼ ਤੇ ਵਧੀਆ ਹੁੰਦੀ ਹੈ। ਇਹ ਦੇਖੋ, ਜਿਹੜੀ ਮੇਰੀ ਬੇਟੀ ਨੇ ਬਣਾਈ ਹੈ ਉਹ ਕਿੰਨੀ ਜ਼ਿਆਦਾ ਕ੍ਰਿਸਪੀ ਬਣ ਕੇ ਤਿਆਰ ਹੋਈ ਹੈ ਤੇ ਕਿੰਨੀ ਜ਼ਿਆਦਾ ਵਧੀਆ ਲੱਗ ਰਹੀ ਹੈ। ਤੁਹਾਨੂੰ ਮੈਂ ਇਹ ਵੀ ਤੋੜ ਕੇ ਦਿਖਾਵਾਂਗੀ। ਤੁਹਾਨੂੰ ਇਹ ਰੈਸਪੀਜ਼ ਕਿੱਦਾਂ ਦੀਆਂ ਲੱਗੀਆਂ, ਪਲੀਜ਼ ਮੈਨੂੰ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਦੱਸਿਓ ਤੇ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਤੇ ਸ਼ੇਅਰ ਜ਼ਰੂਰ ਕਰਿਓ। ਜੇਕਰ ਤੁਸੀਂ ਚੈਨਲ ਤੇ ਪਹਿਲੀ ਵਾਰ ਵਿਜ਼ਿਟ ਕੀਤਾ ਤੇ ਅਜੇ ਤੱਕ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤਾਂ ਪਲੀਜ਼ ਚੈਨਲ ਨੂੰ ਵੀ ਜ਼ਰੂਰ ਸਬਸਕ੍ਰਾਈਬ ਕਰ ਲਿਓ ਤੇ ਨਾਲ ਦੇ ਬੈਲ ਆਈਕਨ ਬਟਨ ਨੂੰ ਪ੍ਰੈਸ ਕਰਨਾ ਨਾ ਭੁੱਲਿਓ, ਤਾਂ ਕਿ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਨੂੰ ਸਭ ਤੋਂ ਪਹਿਲਾਂ ਮਿਲ ਸਕੇ। ਹੁਣ ਮੈਂ ਸਾਰੀ ਮਟਰੀ ਤੁਹਾਡੇ ਸਾਹਮਣੇ ਤੋੜ ਕੇ ਦਿਖਾਈ ਹੈ, ਕਿੰਨੀ ਜ਼ਿਆਦਾ ਕ੍ਰਿਸਪੀ ਤੇ ਕਰੰਚੀ ਬਣੀ ਹੈ। ਤੁਸੀਂ ਜ਼ਰੂਰ ਇਸ ਨੂੰ ਟਰਾਈ ਕਰਿਓ ਤੇ ਪਲੀਜ਼ ਮੈਨੂੰ ਤੁਹਾਡੇ ਸਪੋਰਟ ਦੀ ਬਹੁਤ ਲੋੜ ਹੈ, ਸਪੋਰਟ ਕਰੋ। ਹੁਣ ਆਪਾਂ ਮਿਲਾਂਗੇ ਆਪਣੀ ਨੈਕਸਟ ਵੀਡੀਓ ਦੇ ਵਿੱਚ। ਧੰਨਵਾਦ।